ਅੱਜ ਅੰਮ੍ਰਿਤਸਰ ਵਿਖੇ ਲੋਕ ਸਭਾ ਹਲਕੇ ਦੀ ਅਹਿਮ ਮੀਟਿੰਗ ਜਿਹੜੀ ਕਿ ਉਹ ਚੱਲ ਰਹੀ ਹੈ, ਜਿਸ ਵਿੱਚ ਪੰਜਾਬ ਇੰਚਾਰਜ ਦਵਿੰਦਰ ਯਾਦਵ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਨੇ। ਤਾਂ ਇਸ ਦੌਰਾਨ ਇੱਕ ਵਰਕਰ ਵੱਲੋਂ ਆਪਣੀ ਡਿਮਾਂਡ ਰੱਖੀ ਜਾਂਦੀ ਹੈ ਵੀ ਜੋ ਹਾਲਾਤ ਬਣੇ ਹੋਏ ਦੇਸ਼ ਭਰ ਵਿੱਚ, ਉਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੰਜਾਬ ਅੰਦਰ ਖਾਸ ਕਰਕੇ ਅੰਮ੍ਰਿਤਸਰ ਵਿੱਚ ਇੱਕ ਹਿੰਦੂ ਚਿਹਰੇ ਨੂੰ ਐਮਪੀ ਦੀ ਟਿਕਟ ਦਿੱਤੀ ਜਾਵੇ। ਤਾਂ ਉਸ ਦੇ ਖਿਲਾਫ ਵੀ ਕਈ ਸਾਰੇ ਆਵਾਜ਼ਾਂ ਉੱਠੀਆਂ ਨੇ। ਮੇਰੇ ਨਾਲ ਸੋਨੂ ਜੰਡਿਆਲੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਅਸਲ ਮੁੱਦੇ ਹੈ ਕਿ ਜਿਸ ਨੂੰ ਲੈ ਕੇ ਮੀਟਿੰਗ ਹੋਣੀ ਸੀਗੀ?
ਸਰ, ਅਸਲ ਮੁੱਦੇ ਸੀਗੇ ਵੀ ਪੰਜਾਬ ਦੇ ਵਿੱਚ ਕੀ ਕੀ ਸਮੱਸਿਆ ਆ ਰਹੀਆਂ ਵਾ। ਉਹ ਸਮੱਸਿਆ ਦੇ ਸਬੰਧ ਦੇ ਵਿੱਚ ਸਾਡੇ ਪ੍ਰਭਾਰੀ ਜਿਹੜੇ ਆ ਦਵਿੰਦਰ ਯਾਦਵ ਜੀ, ਰਾਜਾ ਵੜਿੰਗ ਜੀ, ਬਾਜਵਾ ਸਾਹਿਬ, ਸਾਰੀ ਲੀਡਰਸ਼ਿਪ ਆਈ ਸੀ ਤੇ ਉਹ ਅਸੀਂ ਦੱਸਣਾ ਸੀ ਵੀ ਸਾਨੂੰ ਕੀ ਦਿੱਕਤਾਂ ਆ ਰਹੀਆਂ। ਜਿਵੇਂ ਅੱਜ ਪੰਜਾਬ ਦੇ ਵਿੱਚ ਦਲਿਤ ਬੱਚਿਆਂ ਦੇ ਨਾਲ ਧੱਕਾ ਹੋ ਰਿਹਾ, OBC ਦੇ ਹੱਕ ਨਹੀਂ ਉਹਨਾਂ ਨੂੰ ਮਿਲ ਰਹੇ, ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਡਰਾਈਵਰਾਂ ਦੇ ਵੇਖੋ ਕਿੱਦਾਂ ਸਰਕਾਰ ਨੇ ਕਾਲੇ ਕਾਨੂੰਨ ਥੋਪਤੇ ਉਹਨਾਂ ਦੇ ਵਿਚਾਰਿਆਂ ਦੇ। ਫਿਰ ਇੱਥੋਂ ਦੀ ਵਿਦੇਸ਼ਾਂ ਨੂੰ ਜਾਈ ਜਾਂਦੇ ਨੌਜਵਾਨ ਜਿਹੜੇ ਛੱਡ ਛੱਡ ਕੇ, ਵੀ ਮਤਲਬ ਬਹੁਤ ਸਾਰੇ ਮੁੱਦੇ ਸੀਗੇ ਐਸੇ। ਫਿਰ ਸਾਡਾ ਵੀ ਇੱਕ ਇੰਪੋਰਟੈਂਟ ਇਸ਼ੂ ਸੀਗਾ, ਇਹ ਲੈਟਰ ਆ ਜੀ ਜੋ ਮੈਂਬਰ ਪਾਰਲੀਮੈਂਟ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬੇਅਦਬੀ ਹੋਈ ਆ, ਬੜਾ ਲੰਬਾ ਸਮਾਂ ਹੋ ਗਿਆ ਜਿੱਤੇ ਜਦੋਂ ਸਰਕਾਰ ਆਉਂਦੀ ਆ ਤੇ ਮੁੱਦਾ ਉੱਠਦਾ। ਠੀਕ ਹੈ ਜੀ, ਇਹ ਸਾਡੇ ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਇਹ ਲੈਟਰ ਦੇਣੀ ਸੀਗੀ ਕਿ ਜਿਹੜੀ ਬੇਅਦਬੀ ਹੋਈ ਆ, ਕਿਉਂਕਿ ਹਾਂ ਬਿਲਕੁਲ, ਵੀ ਉਹ ਜਿਹੜੇ ਦੋਸ਼ੀ ਆ ਹੁਣ ਤੱਕ ਸਾਹਮਣੇ ਕਿਉਂ ਨਹੀਂ ਆਏ?
2015 ਦੀ ਗੱਲ ਕਰਦੇ ਹੋ
ਸਮੇਂ-ਸਮੇਂ ਸਿਰ ਸਰਕਾਰਾਂ ਬਣਦੀਆਂ ਗਈਆਂ, ਲੀਡਰ ਤੋਂ ਝੂਠੇ ਦਾਅਵੇ ਕਰਦੇ ਰਹੇ। ਲੋਕਾਂ ਦੀ ਮੰਗ, ਮੈਂ ਜਦੋਂ ਲੋਕਾਂ 'ਚ ਜਾਂਦਾ ਲੋਕ ਕਹਿੰਦੇ ਆ, ਇਹ ਭਰਾ ਜੀ ਲੋਕਾਂ ਨੇ ਮੈਨੂੰ ਦਿੱਤਾ ਤੇ ਮੈਂ ਐਮਪੀ ਸਾਹਿਬ ਨੂੰ ਵੀ ਕਿਹਾ ਵੀ ਪਾਰਲੀਮੈਂਟ 'ਚ ਬੋਲੋ, ਤੇ ਪ੍ਰਧਾਨ ਜੀ ਨੂੰ ਵੀ ਮੈਂ ਲੈਟਰ ਫੜਾਉਣੀ ਸੀ। ਜਦ ਮੈਂ ਗੱਲ ਕਰ ਰਿਹਾ ਤਾਂ ਉੱਥੇ ਇੱਕ ਬੰਦਾ ਬੋਲ ਰਿਹਾ ਵਾ, ਉਹ ਕਹਿੰਦਾ ਵੀ ਐਰਕੀ ਗੁਰੂ ਨਗਰੀ ਦੇ ਵਿੱਚ ਇੱਕ ਹਿੰਦੂ ਨੂੰ ਟਿਕਟ ਦੇ ਦਿੱਤੀ ਜਾਵੇ ਜਦ ਕਿ ਪਾਰਟੀ ਨੇ ਤੇ ਪੁੱਛਿਆ ਹੀ ਨਹੀਂ ਵੀ ਕਿਹਨੂੰ ਟਿਕਟ ਦੇਣੀ, ਨਾ ਤੇ ਪਾਰਟੀ ਨੇ ਕੋਈ ਉਹਨਾਂ ਨੂੰ ਮਤਲਬ ਇਸ ਗੱਲ ਦੇ ਬਾਰੇ ਦੱਸਿਆ ਨਾ ਸਾਨੂੰ ਸੱਦਿਆ।
ਜੀ,
ਪਾਰਟੀ ਨੇ ਜਿਹੜਾ ਸੁਝਾਅ ਮੰਗੇ ਤੁਸੀਂ ਸੁਝਾਅ ਦਿਓ, ਉੱਥੇ ਆਪਣੇ ਲੀਡਰਾਂ ਦੀ ਚਮਚਾਗਿਰੀ ਕਰਕੇ ਉਹਨਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਤੁਸੀਂ ਮਤਲਬ ਕੁਛ ਵੀ ਬੋਲੀ ਜਾਂਦੇ ਜੇ, ਇਹ ਬਿਲਕੁਲ ਗਲਤ ਗੱਲ ਆ। ਹੱਲੇ ਮੌਜੂਦਾ ਐਮਪੀ ਹੈਗਾ ਵਾ, ਸਿਟਿੰਗ ਐਮਪੀ ਆ, ਪਾਰਲੀਮੈਂਟ ਸੈਸ਼ਨ ਦੇ ਵਿੱਚ ਉਹਨਾਂ ਜਾਣਾ ਵਾ, ਤੁਸੀਂ ਉਸ ਤੋਂ ਪਹਿਲਾਂ ਹੀ ਟਿਕਟਾਂ ਕੱਟਣ ਦੀ ਗੱਲ ਕਰੀ ਜਾਂਦੇ। ਇਹਦੇ ਨਾਲ
ਨਹੀਂ, ਸਿਰਫ ਡਿਮਾਂਡ ਕੀਤੀ ਕਿਸੇ ਹਿੰਦੂ ਲੀਡਰ ਦੀ ਜਾਂ ਕੋਈ ਨਾਮ ਦਿੱਤਾ ਗਿਆ ਸੀ ਉਹਦੇ ਵੱਲੋਂ?
ਉਹ ਭਾਜੀ ਉਹ ਤਾਂ ਕਲੀਅਰ ਹੀ ਉਹਨਾਂ ਨੇ ਆਪਣੇ ਆਕਾ ਜਿਹੜੇ ਉਹਨਾਂ ਦੇ ਹੋਣਗੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਕੀਤਾ ਨਾ, ਤੇ ਉਹਨਾਂ ਨੂੰ ਪਤਾ, ਉਹਨਾਂ ਨੂੰ ਪੁੱਛਿਓ ਤੁਸੀਂ ਇਹ ਗੱਲ, ਤੇ ਮੈਨੂੰ ਤਾਂ ਜਿਹੜਾ ਪਤਾ ਉਹਨਾਂ ਨੂੰ ਪੁੱਛਿਓ ਤੁਸੀਂ।
ਕਿਹੜੇ ਕਿਹੜੇ ਆਕਾ ਨੇ ਉਹਨਾਂ ਦੇ? ਤੁਹਾਨੂੰ ਪਤਾ ਵਾ? ਦੱਸ ਦਿਓ ਮਾੜਾ ਜਿਹਾ ਕਿ ਤੁਹਾਨੂੰ ਪਤਾ ਵਾ ਕਿਹੜੇ ਆਕਾ ਨੇ?
ਵੇਖੋ ਭਾਜੀ, ਨਾ ਤੇ ਮੇਰੀ ਬੇਨਤੀ ਸੁਣਿਓ, ਨਾ ਤੇ ਮੈਂ ਇਹਨਾਂ ਤੋਂ ਕਿਸੇ ਤੋਂ ਡਰਦਾ, ਨਾ ਮੈਂ ਪਰਵਾਹ ਕਰਦਾ। ਮੈਂ ਸੱਚਾ ਗੁਰੂ ਦਾ ਸਿੱਖ ਹਾਂ, ਗੁਰੂ ਨੂੰ ਜਵਾਬਦੇਹੀ ਹਾਂ, ਮੈਂ ਇਸ ਨਗਰੀ ਦੇ ਵਿੱਚੋਂ ਆ, ਪਰ ਜਿਹੜੀ ਇੱਕ ਗੱਲ ਮੈਂ ਬਿਲਕੁਲ ਝੂਠ ਪਸੰਦ ਨਹੀਂ ਕਰਦਾ।
ਡਰਨ ਡਰਾਵ ਵਾਲੀ ਗੱਲ ਕਿਹਦੀ ਕੋਲ ਕਰਦੇ ਪਏ ਹੋ? ਹਾਈ ਕਮਾਂਡ ਕੋਲ ਕਰਦੇ ਪਏ ਜਾਂ ਕਿਸੇ ਹੋਰ ਦੀ ਗੱਲ ਕਰਦੇ?
ਨਹੀਂ, ਕੋਈ ਨਹੀਂ, ਮੈਂ ਨਹੀਂ ਕਿਸੇ ਤੋਂ ਡਰਦਾ, ਜਿਹੜਾ ਮਰਜ਼ੀ ਹੋਵੇ ਕੋਈ ਵੀ ਆ। ਮੈਂ ਜੋ ਮੇਰਾ ਰਾਈਟ ਆ, ਮੇਰਾ ਹੱਕ ਆ, ਮੈਨੂੰ ਲੋਕਾਂ ਨੇ ਜੇ ਮਤਲਬ ਚੁਣਿਆ ਵਾ, ਇੱਥੋਂ ਤੱਕ ਪਹੁੰਚਾਇਆ ਵਾ, ਤੇ ਮੈਂ ਲੋਕਾਂ ਦੀ ਆਵਾਜ਼, ਲੋਕਾਂ ਦੀ ਮੰਗ ਹੀ ਨਹੀਂ ਰੱਖਣੀ ਆਪਣੀ ਹਾਈਕਮਾਂਡ ਤੱਕ। ਲੋਕ ਸਾਡੀ ਹਾਈਕਮਾਂਡ ਸਾਡੀ ਗੱਲ ਸੁਣਨ ਆਈ ਆ, ਤੇ ਜੇ ਸਾਨੂੰ ਕੋਈ ਮਤਲਬ ਦਬਾਊਗਾ ਤੇ ਮੈਂ ਇਸ ਗੱਲ ਤੋਂ ਦੱਬਣ ਦੁੱਬਣ ਵਾਲਾ ਨਹੀਂ, ਨਾ ਮੈਂ ਪਰਵਾਹ ਕਰਦਾ। ਮੈਂ ਠੋਕ ਕੇ ਕਹਿੰਦਾ ਮੈਂ ਗੁਰਜੀਤ ਔਜਲਾ ਦੇ ਨਾਲ ਆ, ਸਾਡਾ ਭਰਾ ਵਾ, ਠੀਕ ਹੈ ਜੀ, ਮੈਂ ਨਹੀਂ, ਉਹ ਸਾਰਿਆਂ ਦੀਆਂ ਆਵਾਜ਼ਾਂ ਤੁਸੀਂ ਸੁਣੀਆਂ, ਜਦ ਕਿ ਔਜਲਾ ਨੇ ਵਿਚਾਰੇ ਨੇ ਹੱਥ ਜੋੜ ਕੇ ਸਾਰਿਆਂ ਨੂੰ ਵੀ ਬਹਿ ਜਾਓ ਯਾਰ, ਇੱਕ ਬੰਦਾ ਹੈਗਾ ਵਾ, ਹਲੇ ਇਲੈਕਸ਼ਨਾਂ ਆਉਣੀਆਂ ਵਾ, ਮੀਟਿੰਗ ਸੱਦਣੀ ਆ, ਸਰਵੇ ਹੋਣੇ, ਤੁਸੀਂ ਪਹਿਲਾਂ ਹੀ ਟਿਕਟਾਂ ਦਵਾਉਣ ਦੀ, ਟਿਕਟਾਂ ਕਟਾਉਣ ਦੀ ਗੱਲ ਕਰਨ ਦੇ, ਬਿਲਕੁਲ ਮੰਦਭਾਗੀ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਤੇ ਇਸ ਦੇ ਨਾਲ ਮੈਂ ਤੇ ਨਹੀਂ, ਉਹ ਲੋਕੀ ਕੋਈ ਵੀ ਨਹੀਂ ਸਹਿਮਤ। ਜਿਹੜੇ ਮੁੱਦੇ ਲਈ ਆਏ ਉਹ ਮੁੱਦਾ ਰੱਖੋ, ਉੱਥੇ ਬੋਲੋ, ਤੇ ਤੁਸੀਂ ਆਣ ਕੇ ਮਤਲਬ ਇੱਥੇ ਕੁਝ ਹੋਰ ਰੰਗਤ ਦਈਓ, ਬਿਲਕੁਲ ਗਲਤ ਗੱਲ ਹੈ।
ਪਰ ਉਹ ਮੇਰੀ ਵੀ ਗੱਲ ਹੋਈ ਉਸ ਬੰਦੇ ਨਾਲ ਜੇ ਤੁਸੀਂ ਗੱਲ ਕਰ ਰਹੇ ਹੋ, ਪਰਮਜੀਤ ਸਿੰਘ ਚੋਪੜਾ ਨਾਂ ਉਹਨਾਂ ਦਾ। ਉਹਨਾਂ ਨੇ ਕਿਹਾ ਮੇਰੀ ਭਾਵਨਾ ਸੀ, ਮੈਂ ਰੱਖਤੀ, ਅੱਗੋਂ ਪਾਰਟੀ ਨੇ ਦੇਖਣਾ।
ਭਾਜੀ, ਉਹਨਾਂ 'ਚ ਤੇ ਮੇਰੇ 'ਚ ਫਰਕ ਬਹੁਤ ਹੈ। ਮੈਂ ਸਰਦਾਰ ਆ ਤੇ ਸਰਦਾਰ ਵੀ ਆ, ਠੀਕ ਹੈ ਨਾ? ਮੈਂ ਧੱਕੇ ਨਾਲ ਪੱਗ ਨਹੀਂ, ਉਹ ਤੇ ਉੱਦਾਂ ਫਸਾਈ, ਧੱਕੇ ਨਾਲ ਸਿਰ ਫਸਾਇਆ।
ਪਗੜੀ ਤਾਂ ਉਹਨਾਂ ਨੇ ਸਜਾਈ ਹੋਈ ਹੈ।
ਉਹਨਾਂ ਨੂੰ ਪੁੱਛੋ ਗੁਰਬਾਣੀ ਬਾਰੇ ਦੋ ਪੰਕਤੀਆਂ ਪੁੱਛ ਲਓ, ਉਹਨਾਂ ਨੂੰ ਕੱਖ ਨਹੀਂ ਪਤਾ। ਇਹ ਸਿਰਫ ਮਤਲਬ ਨਾ ਸਿਆਸਤ ਦੇ ਵਿੱਚ ਵਿਖਾਉਣ ਲਈ ਵੀ ਮੈਂ ਸਰਦਾਰ ਆਗੂ ਆ। ਇਹ ਬੜੇ ਜਾਣੇ ਇਦਾਂ ਦੇ ਜਿਹੜੇ ਪਿੱਠ 'ਚ ਕੌਮ ਦੇ ਛੁਰਾ ਮਾਰ ਦਿੰਦੇ ਆਉਣ ਤੇ। ਜੇ ਸਰਦਾਰ ਸੀ ਤੇ ਸਰਦਾਰ ਨੂੰ ਹੀ ਲਾਹੁਣ ਦੀ ਗੱਲ ਕਰਨ ਡਿਆ। ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਵੀ ਸਰਦਾਰਾਂ ਤੇ ਹਿੰਦੂਆਂ ਦੇ ਵਿੱਚ ਵਿਵਾਦ ਪੈਦਾ ਹੋ ਸਕਦਾ? ਅਸੀਂ ਤੇ ਇਸ ਚੀਜ਼ ਦਾ ਇਹ ਸਾਡਾ ਮਤਲਬ ਹੈ ਹੀ ਨਹੀਂ ਸਰਦਾਰ।
ਪਰ ਕਿੱਥੋਂ ਤੱਕ ਜਾਇਜ਼ ਆ? ਇੱਕ ਪਾਸੇ congress ਕਹਿੰਦੀ ਅਸੀਂ ਸੈਕੂਲਰ ਪਾਰਟੀ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਡਿਮਾਂਡਾਂ ਉੱਠਣਾ ਕਿੱਥੋਂ ਤੱਕ ਜਾਇਜ਼ ਨੇ?
ਭਾਜੀ, ਇਹ ਏਜੰਡਾ bjp ਦਾ, ਸਾਡਾ ਨਹੀਂ। Rahul Gandhi ਜੀ ਤੇ ਵੇਖੋ, ਉਹ ਕਹਿੰਦੇ ਆ ਵੀ ਸਾਰੇ ਇੱਕ ਸਮਾਨ, ਕਹਿੰਦੇ ਜਿਹਦਾ ਜਿੰਨਾ ਸਾਥ ਉਹਨੂੰ ਉਹਦਾ ਹੱਕ ਬਣਦਾ ਮਿਲਣਾ ਚਾਹੀਦਾ। OBC ਦੇ ਲਈ ਸਿਰਫ Rahul Gandhi ਬੋਲੇ ਆ। ਇੱਥੇ ਜਿਹੜੇ ਕੁਝ ਬੰਦੇ ਹਰ ਪਾਰਟੀਆਂ 'ਚ ਹੁੰਦੇ ਆ, ਇਹਨਾਂ ਨੂੰ ਪੰਜਾਬੀ 'ਚ ਕਹਿੰਦੇ ਮੰਦਬੁੱਧੀ ਲੋਕ। ਇਹਨਾਂ ਨੂੰ ਕੋਈ ਜ਼ਿਆਦਾ ਸਮਝ ਨਹੀਂ ਹੁੰਦੀ ਹੈ, ਪਬਲਿਸਿਟੀ ਲਈ ਪਤਾ ਨਹੀਂ ਕਿੱਥੇ ਕੀ ਬੋਲ ਦੇਣਾ ਵਾ, ਕਿਹਦੀ ਚੌੜ 'ਚ ਆ ਕੇ ਕੀ ਕਰ ਦੇਣਾ, ਉਹਦਾ ਪਤਾ ਨਹੀਂ ਹੁੰਦਾ ਰਿਜ਼ਲਟ ਕੀ ਨਿਕਲਣਾ।
ਪਰ ਜਿਹੜੇ ਮੁੱਦਿਆਂ ਨੂੰ ਲੈ ਕੇ ਇਹ ਜਿਹੜੀ ਕਿ ਸੱਦੀ ਗਈ ਸੀ ਮੀਟਿੰਗ ਲੋਕ ਸਭਾ ਦੀ, ਉਹ ਮੁੱਦੇ ਕਿਤੇ ਨਾ ਕਿਤੇ ਦੂਰ ਹੋ ਗਏ, ਕਿਤੇ ਨਾ ਕਿਤੇ ਇਹ ਮੀਟਿੰਗ ਜਿਹੜੀ ਖਰਾਬ ਹੋਈ ਹੈ।
ਬਿਲਕੁਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਇਹਨਾਂ ਨੂੰ ਪੁੱਛਿਓ ਵੀ ਪੰਜਾਬ ਦੇ ਜਿਹੜੇ ਆ, ਅੰਮ੍ਰਿਤਸਰ ਦੇ ਜਿਹੜੇ ਮੁੱਦੇ ਆ, ਉਹਦੇ ਬਾਰੇ ਕਿਸੇ ਤੇ ਵੀ ਅੱਜ ਤੱਕ ਬੋਲੇ ਜੇ? ਇਹ ਮੁੱਦਿਆਂ ਬਾਰੇ ਇਹਨਾਂ ਦੇ ਜ਼ਰੂਰ ਪੁੱਛਿਓ, ਤੇ ਨਹੀਂ ਤੇ ਮੇਰੀ ਨਾ ਖੁੱਲ੍ਹੇਆਮ ਵਿਚਾਰ ਚਰਚਾ ਕਰਾਇਓ ਉਹਨਾਂ ਦੇ ਨਾਲ ਵੀ ਕਿਹੜੇ ਮੁੱਦੇ ਤੇ ਕਿਹੜੇ ਗੱਲ ਇਹਨਾਂ ਪੰਜਾਬ ਦੀ ਕੀਤੀ, ਗੁਰੂ ਨਗਰ ਦੀ ਕਿਹੜੀ ਗੱਲ ਕੀਤੀ ਆ। ਗੁਰੂ ਨਗਰੀ ਦੀ ਕੋਈ ਅੱਜ ਤੱਕ ਇਹਨਾਂ ਗੱਲ ਨਹੀਂ ਕੀਤੀ। ਇਹ ਸਿਰਫ ਆਉਂਦੇ ਆਪਣੀਆਂ ਚੌਧਰਾਂ ਦੇ ਲਈ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ, ਤੇ ਮਤਲਬ ਕਿਸੇ ਦੇ ਖਿਲਾਫ ਕੁਝ ਵੀ ਬੋਲ ਦੇਣਾ, ਇਹ ਨਹੀਂ ਵੇਖਣਾ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ। ਸਾਨੂੰ ਦੁੱਖ ਲੱਗਾ, ਤੁਸੀਂ ਸਿੱਖਾਂ ਦੇ ਖਿਲਾਫ ਬੋਲੋਗੇ ਤੇ ਇੱਥੇ ਮਤਲਬ ਪਤਾ ਹੀ ਲੱਗ ਜਾਂਦਾ। ਸਿਰ ਤੇ ਪੱਗ ਬੰਨ੍ਹ ਕੇ ਤੁਸੀਂ ਕਹੋ ਵੀ ਇੱਕ ਸਿੱਖ ਦੀ ਟਿਕਟ ਕੱਟ ਦਿਓ ਤੇ ਇੱਕ ਹਿੰਦੂ ਨੂੰ ਦੇ ਦਿਓ, ਤੇ ਹਿੰਦੂ ਸਾਡੇ ਭਰਾ ਵਾ, ਅਸੀਂ ਹਿੰਦੂਆਂ ਤੋਂ ਬਾਹਰ ਆ, ਪਾਰਟੀ ਦੇ ਦੂ ਤੇ ਹਿੰਦੂਆਂ ਦੀ ਮਦਦ ਨਹੀਂ ਕਰਾਂਗੇ? ਭਾਜੀ, ਅਸੀਂ ਸਾਰੇ ਇੱਕ ਆ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਚਾਰ ਦਰਵਾਜ਼ੇ ਆ, ਸਾਡੇ ਗੁਰੂਆਂ ਨੇ ਨਹੀਂ ਭੇਦਭਾਵ ਰੱਖਿਆ, ਅਸੀਂ ਕਿਉਂ ਰੱਖੀਏ?
ਪਰ ਨਿਸ਼ਾਨਾ ਨਿਸ਼ਾਨਾ ਹੋਣਾ ਚਾਹੀਦਾ, ਜਿੱਤ ਦਾ ਨਿਸ਼ਾਨਾ ਹੋਣਾ ਚਾਹੀਦਾ ਨਾ ਕਿਤੇ ਨਾ ਕਿਤੇ ਵੀ ਜਿੱਤ ਹੋਣੀ ਚਾਹੀਦੀ ਯਕੀਨੀ, ਕਿਉਂਕਿ 13 ਦੀ 13 ਜਿਹੜੀ ਸੀਟਾਂ ਦਾਅਵਾ ਤਾਂ ਕਰ ਰਹੀ ਹੈ congress, ਪਰ ਜਿੱਤਾਂਗੇ ਕਿਸ ਤਰ੍ਹਾਂ ਜੇ ਆਪਸੀ ਪਾੜ ਜਿਹੜਾ ਕਿ ਵਿਖਾਈ ਦੇ ਰਿਹਾ।
ਬਿਲਕੁਲ ਭਾਜੀ। ਵੇਖੋ, ਅੱਜ ਪੰਜਾਬ ਦੇ ਵਿੱਚ ਅਸੀਂ ਵੱਖਰੀ ਲੜਾਈ ਲੜਨ ਦੇ ਆ, ਸੈਂਟਰ 'ਚ ਵੱਖਰੀ ਲੜਨ ਦੇ ਆ, ਪਰ ਇਹ ਲੋਕ ਜਿਹੜੇ ਆ ਇਹਨਾਂ ਨੂੰ ਇਹਨਾਂ ਮੁੱਦਿਆਂ ਬਾਰੇ ਕੁਝ ਨਹੀਂ ਪਤਾ। ਇਹ ਸਿਰਫ ਕੰਬਲਾਂ 'ਚੋਂ ਰਜਾਈਆਂ 'ਚੋਂ ਉੱਠ ਕੇ ਤਿਆਰ ਹੋ ਕੇ ਆ ਜਾਂਦੇ ਆ ਤੇ ਪੱਤਰਕਾਰਾਂ ਨੂੰ ਇਹਨਾਂ ਨੇ ਕੋਈ ਨਾ ਕੋਈ ਪੁੱਠਾ ਬਿਆਨ ਦੇ ਕੇ ਚੱਲ ਜਾਣਾ ਵਾ। ਇਹਨਾਂ ਨੂੰ ਇਹੋ ਹੁੰਦਾ ਵੀ ਅਸੀਂ ਪਬਲਿਸਿਟੀ ਦੇ ਲਈ ਕੁਝ ਇਹੋ ਜਿਹਾ ਕਰ ਦਈਏ ਜਿਹਦੇ ਨਾਲ ਸਾਡੀ ਵਾਹ ਵਾਹ ਹੋ ਜੇ।
ਨਹੀਂ, ਅਸੀਂ ਵੀ ਤਾਂ ਤੁਹਾਡੇ ਨਾਲ ਰੂਬਰੂ ਹੋਏ ਹੀ ਹਾਂ।
ਬਿਲਕੁਲ ਭਾਜੀ, ਮੈਂ ਤੇ ਵੇਖੋ ਜਿਹੜੀ
ਤੁਸੀਂ ਕਹਿ ਰਹੇ ਵੀ ਪੁੱਠੇ ਦਾ ਬਿਆਨ ਦੇ ਦੇਣਾ, ਅਸੀਂ ਤੁਹਾਡੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਜੀ, ਉਹਨਾਂ ਨੇ ਕੀਤੀ ਤੁਹਾਡੇ ਨਾਲ ਵੀ ਕਰ ਰਹੇ ਹਾਂ।
ਜੇ ਤੇ ਕੋਈ ਪੁੱਠਾ ਸਿੱਧਾ ਬਿਆਨ ਦਿੱਤਾ ਵਾ ਤੇ ਭਾਜੀ ਮੈਂ ਦੋਸ਼ੀ ਹੋ ਸਕਦਾ। ਦੱਸੋ ਮੈਨੂੰ ਕੋਈ ਇੱਕ ਵੀ ਪੁੱਠਾ ਬਿਆਨ ਮੈਂ ਦਿੱਤਾ ਤੇ ਮੇਰੇ ਸਾਹਮਣੇ ਇਹਨਾਂ ਵੀਰ ਜੀ ਨੂੰ ਬਹਾਓ ਵੀ ਅੰਮ੍ਰਿਤਸਰ ਦੇ ਵਿੱਚ ਕਿੰਨੇ ਮੁੱਦੇ ਆ, ਇਹਨਾਂ ਦੇ ਹਲਕੇ 'ਚ ਹੀ ਕਿੰਨੇ, ਉਹ ਦੱਸਣ, ਤੇ ਮੈਂ ਤੁਹਾਨੂੰ ਦੱਸ ਦੇਣਾ ਵੀ ਮੈਂ ਕਿੰਨੇ ਮੁੱਦਿਆਂ ਤੇ ਕਿੱਥੇ ਰੋਜ਼ ਤੁਰਿਆ ਹੀ ਫਿਰਦਾ ਰਹਿਣਾ। ਹੁਣ ਵੀ 50 ਬੰਦੇ ਮੇਰੇ ਨਾਲ, ਇਹਦੇ ਨਾਲ ਤੇ ਇੱਕ ਬੰਦਾ ਨਹੀਂ, ਇਕੱਲਾ ਹੀ ਜਾ ਕੇ ਇੱਥੇ ਬੋਲਣ ਡਿਆ ਪਿਆ।
ਇਹ ਏਜੰਡੇ ਵਿੱਚ ਨਹੀਂ ਸੀਗਾ ਜਿਹੜਾ ਇਹਨਾਂ ਨੇ ਭਾਵਨਾ ਵਿਅਕਤ ਕੀਤੀ। ਕਿ ਸਮਝਦੇ ਵੀ ਇਹਦੇ ਖਿਲਾਫ ਕੋਈ ਅਨੁਸ਼ਾਸਨ ਦੀ ਕਾਰਵਾਈ ਦੀ ਮੰਗ ਕਰੋਗੇ?
ਬਿਲਕੁਲ ਭਾਜੀ, ਬਿਲਕੁਲ ਹੋਣੀ ਚਾਹੀਦੀ ਹੈ ਇਹਨਾਂ ਤੇ ਕਾਰਵਾਈ। ਇਹਨਾਂ ਤੇ ਕਾਰਵਾਈ ਕਿੱਥੋਂ ਕਰਨੀ? ਜਿਹੜੇ ਆਪਣੇ ਆਕਾਵਾਂ ਨੂੰ ਖੁਸ਼ ਕਰਦੇ, ਉਹਨਾਂ ਤੇ ਕਾਰਵਾਈ ਹੁੰਦੀ ਵੇਖੀ ਕਦੀ ਤੁਸੀਂ?
ਆਕਾ ਆਕਾ ਤੁਸੀਂ ਕਰ ਰਹੇ ਹੋ, ਨਾਮ ਕੀ ਆਕਾ ਦਾ ਸਾਨੂੰ ਦੱਸ ਦਿਓ।
ਉਹ ਇਹਨਾਂ ਨੂੰ ਪੁੱਛਿਓ, ਇਹਨਾਂ ਨੂੰ
ਤੁਸੀਂ ਕਹਿੰਦੇ ਮੈਂ ਡਰਦਾ ਨਹੀਂ ਕਿਸੇ ਨੂੰ ਵੀ।
ਮੈਂ ਤੇ ਦੱਸਦਾ ਜੀ ਉਹਨਾਂ ਨੂੰ, ਉਹ ਦੱਸਣਗੇ ਤੁਹਾਨੂੰ, ਇਹ ਜ਼ਿਆਦਾ ਮੇਰੇ ਤੋਂ ਵਧੀਆ ਦੱਸ ਦੇਣਗੇ।
ਨਾਮ ਦੱਸ ਦਿਓ, ਕੀ ਨਾਮ ਹੈ?
ਮੇਰਾ ਆਕਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕਲਗੀਆਂ ਵਾਲਾ, ਤੇ ਮੈਂ ਇਸ ਕਰਕੇ ਤੁਹਾਨੂੰ ਕਿਹਾ ਵੀ ਮੈਂ ਨਹੀਂ ਡਰਦਾ, ਮੇਰੇ ਤੇ ਜੋ ਇਹਨਾਂ ਕਰਾਉਣਾ ਕਰਾ ਦੇਣ, ਨਾ ਮੈਂ ਪਰਵਾਹ ਕਰਦਾ ਇਹਨਾਂ ਦੀ, ਠੀਕ ਹੈ ਨਾ। ਦੂਜੀ ਗੱਲ ਜਿਹੜੀ ਇਹਨਾਂ ਕੀਤੀ ਸੀ ਉਹਦਾ ਜਵਾਬ ਮੈਂ ਉੱਥੇ ਵੀ ਦੇ ਦਿੱਤਾ ਤੇ ਤੁਹਾਡੇ ਸਾਹਮਣੇ ਵੀ ਦੇ ਦਿੱਤਾ ਵੀ ਬਿਲਕੁਲ ਗਲਤ ਗੱਲ ਆ ਇਹ।
ਜੇ ਕਿਤੇ ਟਿਕਟ ਕਿਤੇ ਐਕਸਚੇਂਜ ਹੁੰਦੀ ਹੈ ਤੇ ਡਟ ਕੇ ਖੜੋਗੇ ਔਜਲਾ ਦੇ ਨਾਲ?
ਭਾਜੀ ਚਟਾਨ ਵਾਂਗੂ ਖੜਾ ਮੈਂ। ਔਜਲਾ ਮੇਰਾ ਭਰਾ, ਮੇਰੀ ਜਿੰਦ ਜਾਨ ਆ, ਤੇ ਸਿਰ ਵੀ ਲਵਾ ਦੂੰ ਔਜਲੇ ਦੇ ਲਈ, ਠੋਕ ਕੇ ਕਹਿਣ ਡਿਆ ਤੁਹਾਨੂੰ ਮੈਂ।
ਤਾਂ ਬਿਲਕੁਲ ਜੀ, ਇਹ ਸੋਨੂ ਜੰਡਿਆਲਾ ਨੇ ਜਿਹੜੇ ਕਿ ਗੁੱਸੇ ਵਿੱਚ ਆ ਗਏ ਸੀ, ਰੋਹ ਵਿੱਚ ਆ ਗਏ ਸੀ ਕਿ ਕਿਉਂਕਿ ਇੱਕ ਡਿਮਾਂਡ ਉੱਠੀ ਸੀ ਕਿ ਕਿਉਂਕਿ ਅੰਮ੍ਰਿਤਸਰ ਗੁਰੂ ਨਗਰੀ ਤੋਂ ਇੱਕ ਹਿੰਦੂ ਚਿਹਰੇ ਨੂੰ ਟਿਕਟ ਦਿੱਤੀ ਜਾਵੇ, ਤਾਂ ਉਸ ਤੋਂ ਬਾਅਦ ਸੋਨੂ ਜੰਡਿਆਲਾ ਨੇ ਆਪਣਾ ਰੋਸ ਵਿਅਕਤ ਕੀਤਾ ਹੈ ਔਰ ਉਹਨਾਂ ਨੇ ਇਹੀ ਆਖਿਆ ਵੀ ਜਿਹੜੇ ਇਹ ਡਿਮਾਂਡ ਕਰ ਰਹੇ ਨੇ, ਜਿਹੜੀ ਭਾਵਨਾ ਵਿਅਕਤ ਕਰ ਰਹੇ ਨੇ, ਉਹ ਚਮਚਾਗਿਰੀ ਕਰ ਰਹੇ ਨੇ ਆਪਣੇ ਲੀਡਰਾਂ ਦੀ, ਪਰ ਅਜਿਹਾ ਨਹੀਂ ਹੋਣਾ ਚਾਹੀਦਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.